ਤੁਸੀਂ ਮੇਰਾ ਇੰਸਟਾਗ੍ਰਾਮ ਜਾ ਕੇ ਜੇ ਤੁਸੀਂ ਕਦੇ ਖੋਲ੍ਹ ਕੇ ਦੇਖੋ ਨਾ, ਮੇਰੀ ਕਿਸੇ ਵੀ ਆਰਟਿਸਟ ਦੇ ਨਾਲ ਫੋਟੋ ਨਹੀਂ ਹੈ ਮੇਰੇ ਇੰਸਟਾਗ੍ਰਾਮ 'ਤੇ, ਬਹੁਤ ਘੱਟ ਆਰਟਿਸਟ। ਮੈਨੂੰ ਐਂ ਲੱਗਦਾ ਵੀ ਉਹ ਮੇਰੀ ਇੱਕ ਪਰਸਨਲ ਸਪੇਸ ਆ, ਵੀ ਜੋ ਮੈਨੂੰ ਮਤਲਬ ਜੇ ਕੋਈ ਮੈਨੂੰ ਜ਼ਿੰਦਗੀ ਦਾ ਹਿੱਸਾ ਲੱਗੂਗਾ ਨਾ, ਫਿਰ ਹੀ ਉਹ ਆਊਗਾ। ਸਿੱਧੂ ਬਾਈ ਲਈ ਮੇਰੀ ਇੰਨੀ ਰਿਸਪੈਕਟ ਆ, ਜਾਂ ਮਤਲਬ ਕਿ ਇੰਨਾ ਮੈਨੂੰ ਵਧੀਆ ਲੱਗਿਆ ਉਹਨਾਂ ਦੀਆਂ ਗੱਲਾਂ ਜਾਂ ਉਹਨਾਂ ਨਾਲ ਜੁੜਨਾ, ਵੀ ਮੈਂ ਬਾਈ ਦਾ ਟੈਟੂ ਕਰਾਈ ਬੈਠਾ। ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਬਾਅਦ 'ਚ ਕੁਛ ਵੀ ਮੈਨੂੰ ਵਰਡਸ ਦੇ ਨਾਲ ਬੋਲ ਕੇ ਦੱਸਣ ਦੀ ਲੋੜ ਹੈ ਕੀ ਹੈ ਕਿਵੇਂ ਹੈ। ਸੋ ਜੇ ਕੋਈ ਤੁਹਾਡੇ ਐਥਿਕਸ ਇਹੋ ਜਿਹੇ ਨੇ ਵੀ ਤੁਸੀਂ ਇੰਸਟਾਗ੍ਰਾਮ 'ਤੇ ਵੀ ਕਿਸੇ ਨੂੰ ਅਲਾਓ ਨਹੀਂ ਕਰਦੇ ਤੇ ਤੁਸੀਂ ਉਹ ਬੰਦੇ ਨੂੰ ਆਪਦੇ ਸਰੀਰ ਦੇ ਨਾਲ 24 ਘੰਟੇ ਕੈਰੀ ਕਰ ਰਹੇ ਹੋ, then like that person really mean. So Sidhu ਬਾਈ ਦੇ ਨਾਲ 3.5 ਮਹੀਨੇ ਜਦੋਂ ਰਹੇ, ਉਹਨਾਂ ਨੇ ਇੰਨਾ ਕੁ ਪੋਜ਼ੀਟਿਵਿਟੀ ਦਿੱਤੀ ਮਾਈਂਡ ਨੂੰ, ਮਾਈਂਡਸੈਟ ਇੰਨਾ ਸਟਰੋਂਗ ਕੀਤਾ ਵੀ ਉਹ ਪੋਜ਼ੀਟਿਵਿਟੀ ਹੀ ਅੱਜ ਵੀ ਅਸੀਂ ਨਾਲ ਕੈਰੀ ਕਰ ਰਹੇ ਹਾਂ ਬੇਸਿਕਲੀ। ਕੁਦਰਤ ਦਾ ਲਾਅ ਵੀ ਜਦੋਂ ਕੁਛ ਚੰਗਾ ਆਉਂਦਾ ਨਾ, ਨਾਲ ਮਾੜਾ ਜ਼ਰੂਰ ਲੈ ਕੇ ਆਉਂਦਾ, ਅਤੇ ਜੇ ਮਾੜਾ ਨਾ ਆਉਂਦਾ ਤਾਂ ਨਾਲ ਚੰਗਾ ਕੁਛ ਜ਼ਰੂਰ ਲੈ ਕੇ ਆਉਂਦਾ। ਉਹ ਹੁਣ ਤੁਹਾਡਾ ਆਪ ਦਾ ਨਜ਼ਰੀਆ ਵੀ ਤੁਸੀਂ ਕੀ ਦੇਖ ਰਹੇ ਹੋ ਅਗਲੇ ਦੇ ਵਿੱਚ। ਹਰ ਇੱਕ ਦੇ ਵਿੱਚ ਜਿਹ 'ਚ ਚੰਗਿਆਈਆਂ ਹੁੰਦੀਆਂ, ਬੁਰਿਆਈਆਂ ਵੀ ਹੁੰਦੀਆਂ, ਜੇ ਬੁਰਿਆਈਆਂ ਤੋਂ ਚੰਗਿਆਈਆਂ ਵੀ ਜ਼ਰੂਰ ਹੁੰਦੀਆਂ ਜੀ। ਸੋ ਐਜ਼ ਅ ਫੈਨ ਉਹਨਾਂ ਨੂੰ ਮੈਸੇਜ ਕਰਨਾ ਅਤੇ ਜਾ ਕੇ ਉਹਨਾਂ ਨੂੰ ਮਿਲਣਾ ਅਤੇ ਉਸ ਤੋਂ ਬਾਅਦ ਉਹਨਾਂ ਦੀ ਇੱਕ ਜ਼ਿੰਦਗੀ ਦਾ ਹਿੱਸਾ ਬਣ ਕੇ ਰਹਿ ਜਾਣਾ, ਇਹ ਮੈਨੂੰ ਲੱਗਦਾ ਵੀ ਬਲੈਸਿੰਗਸ ਹੁੰਦੀਆਂ ਕੁਦਰਤ ਦੀਆਂ। ਸ਼ਾਇਦ ਕੁਦਰਤ ਵੀ ਮੇਰੀ ਜਿਹੜੀ ਅੰਦਰਲੀ ਆਵਾਜ਼ ਸੀ ਉਹ ਸੁਣੀ ਜਾਂਦੀ ਸੀਗੀ ਬਚਪਨ ਤੋਂ ਵੀ ਹਾਂ ਠੀਕ ਹੈ ਵੀ ਤੇਰਾ ਇੱਕ ਸੁਪਨਾ ਹੈ। ਬਿਹਾਈਂਡ ਦਾ ਸੀਨਸ ਦੇਖ ਦੇਖ ਕੇ ਅਸੀਂ ਇੰਸਪਾਇਰ ਹੋ ਰਹੇ ਹਾਂ ਅਤੇ ਉਹ ਉਂਗਲ ਫੜ ਕੇ ਸਾਨੂੰ ਅੱਜ ਸਿਖਾ ਰਿਹਾ ਵੀ ਆਹ ਚੰਗਾ ਮਾੜਾ ਕੰਮ ਇੱਦਾਂ ਨਹੀਂ, ਐਂ ਕਰੀਦਾ, ਇਹ ਕਰੀਦਾ, ਅਤੇ ਮੁੜ ਕੇ ਐਡੇ ਵੱਡੇ ਇੱਕ ਪਿਆਰ ਦਾ ਹਿੱਸਾ ਬਣ ਜਾਣਾ ਵੀ ਉਹਨਾਂ ਦਾ ਇੱਕ ਪਰਿਵਾਰ ਹੀ ਬਣ ਜਾਣਾ, ਅਤੇ ਉਹ ਮੈਨੂੰ ਲੱਗਦਾ ਵੀ ਉਹ ਪਰਮਾਤਮਾ ਦੀਆਂ ਬਲੈਸਿੰਗਸ ਤੋਂ ਬਿਨਾਂ ਜਾਂ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਵੀ ਸਾਡੀ ਇੱਕ ਯਾਰੀ ਮਿਸਾਲ ਬਣ ਕੇ ਹੈ ਰਹਿ ਜਾਵੇ ਦੁਨੀਆ ਦੇ ਉੱਤੇ। ਮੈਨੂੰ ਲੱਗਦਾ ਉਹ ਜਿਹੜੇ ਤੁਹਾਡੇ ਰਿਸ਼ਤੇ ਹੁੰਦੇ ਆ ਉਹ ਦੁਨੀਆ ਭਰ ਦੇ ਵਿੱਚ ਰਹਿੰਦੇ ਆ। ਫਿਲਮਾਂ ਤਾਂ ਸਾਡੇ ਤੋਂ ਬਾਅਦ ਕਈ ਨਵੀਆਂ ਬਣ ਜਾਣੀਆਂ ਅਤੇ ਇਹ ਯਾਦ ਭੁੱਲ ਜਾਣਾ ਸਾਰਿਆਂ ਨੂੰ, ਬਟ ਉਹ ਜਿਹੜੀ ਤੁਹਾਡੀ ਰਿਲੇਸ਼ਨਸ਼ਿਪ ਦੀ ਮਿਸਾਲ ਰਹਿੰਦੀ, ਜਿਹੜੇ ਤੁਹਾਡੇ ਨਾਂ ਨੇ ਉਹ ਹਮੇਸ਼ਾ ਯਾਦ ਰਹਿੰਦੇ ਨੇ। ਸੋ ਮੈਨੂੰ ਲੱਗਦਾ ਵੀ ਜਿਵੇਂ ਮੇਰਾ ਪਹਿਲਾ ਸੁਪਨਾ ਸੀ ਵੀ ਐਂ ਸੁੱਖ ਭਾਜੀ ਨਾਲ ਫਿਲਮਾਂ ਕਰੀਏ ਜਾਂ ਸੁੱਖ ਭਾਜੀ ਵਾਂਗੂ ਕਰੀਏ, ਬਟ ਹੁਣ ਮੇਰਾ ਸੁਪਨਾ ਇਹੀ ਹੈ ਵੀ ਜਿੱਥੇ ਵੀ ਗੱਲ ਹੋਵੇ ਸੈਮ ਦੀ, ਪਹਿਲਾਂ ਸੁੱਖ ਭਾਜੀ ਦਾ ਨਾਂ ਆਵੇ, ਸੈਮ ਦਾ ਤਾਂ ਬਾਅਦ 'ਚ ਹੀ ਆਵੇ।
ਦਾ ਨਾਮ। ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, sam malhi ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਦੀਕਸ਼ਾ ਜੀ, ਬਹੁਤ ਬਹੁਤ thank you ਤੁਹਾਡਾ ਜੀ।
ਸਭ ਤੋਂ ਪਹਿਲਾਂ ਤਾਂ ਆਪਣਾ ਰੀਅਲ ਨੇਮ ਦੱਸੋ।
ਮੇਰਾ ਰੀਅਲ ਨੇਮ ਡਿਸਕਲੋਜ਼ ਕਰਤਾ ਜਾਵੇ? ਆਧਾਰ ਕਾਰਡ ਦੀ ਫੋਟੋ ਦਈਏ ਕਿ ਐਂ ਦੱਸ ਦਈਏ?
ਜੀ ਬਿਲਕੁਲ। ਦੋਨਾਂ।
ਮੇਰਾ ਰੀਅਲ ਨੇਮ ਹੈ ਜੀ ਸ਼ਮਸ਼ੇਰ ਸਿੰਘ ਜੀ। ਸ਼ਮਸ਼ੇਰ।
ਅੱਛਾ, ਇਹ ਸ਼ਮਸ਼ੇਰ ਤੋਂ ਸੈਮ ਬਣਨ ਦੀ ਸਟੋਰੀ ਕੀ ਹੈ?
ਉਹ ਮੈਂ ਨਾ ਜਦੋਂ ਨਵੀਂ ਨਵੀਂ ਫੇਸਬੁੱਕ ਜੀ ਬਣਾਈ ਤੇ ਮੈਨੂੰ ਐਂ ਲੱਗੇ ਵੀ ਜੇ ਆਪਾਂ ਓਰੀਜਨਲ ਨਾਂ ਲਿਖਾਂਗੇ ਨਾ, ਐਵੇਂ ਫੜ ਫੁੜ ਲੈਣਗੇ। ਇਹ ਨਹੀਂ ਵੀ ਕੋਈ ਗਲਤ ਕੰਮ ਕਰਨਾ ਹੋਵੇ ਨਾ ਬੰਦਾ, ਜਿਵੇਂ ਪੁਰਾਣੇ ਬਜ਼ੁਰਗਾਂ ਨੂੰ ਕਹਿ ਦੋ ਵੀ ਜਿਹੜਾ ਤੁਹਾਡਾ ਬੈਂਕ ਕਾਰਡ ਹੈ, ਉਹਨੂੰ ਐ ਆਪਣੇ ਲਈ ਬੜੀ ਕੈਜੂਅਲ ਜਿਹੀ ਚੀਜ਼ ਹੈ ਵੀ ਲੈ ਕੇ ਇੱਧਰ ਉੱਧਰ ਤੁਰੇ ਫਿਰਦੇ ਆ, ਉਹ ਬੜਾ ਸਾਂਭ ਸਾਂਭ ਰੱਖਣਗੇ।
ਡਰ ਹੁੰਦਾ ਸੀ।
ਸੋ ਮੈਂ ਉੱਥੋਂ ਹੀ ਲਿਖਤਾ, ਮੈਂ ਕਿਹਾ ਵੀ sam malhi, ਵੀ ਕਿਸੇ ਨੂੰ ਪਤਾ ਨਾ ਲੱਗੂਗਾ ਮੈਂ ਕੌਣ ਹੈ, ਕਿੱਥੋਂ ਆਇਆ। ਸੋ ਮੈਨੂੰ ਲੱਗਦਾ ਵੀ ਉਹ ਡੈਸਟੀਨੀ ਸੀਗੀ ਵੀ ਗਰਾਊਂਡ ਵਰਕ ਉਹਦਾ ਚੱਲ ਰਿਹਾ ਸੀਗਾ ਵੀ sam malhi ਨੇ ਗਾਂਹ ਜਾ ਕੇ ਏਡੇ ਏਡੇ ਕੰਮ ਕਰਨੇ ਆ, ਤੇ ਪਰਮਾਤਮਾ ਨੇ ਇੰਨੇ ਸਹਿ ਸੁਭਾਅ ਕੇ ਜੀ ਨਾਂ ਰਖਾਤਾ ਜੀ।
ਹੂੰ।
ਹਾਂਜੀ।
ਜੀ ਬਿਲਕੁਲ, ਹਨਾ, ਇੱਕ ਉਹ ਟਾਈਮ ਸੀ ਜਦੋਂ ਤੁਸੀਂ ਇੱਕ ਫੈਨ ਸੀ ਸੁੱਖ ਸਰ ਦੇ, ਹਨਾ, ਤੇ ਅੱਜ ਉਹਨਾਂ ਦੇ ਨਾਲ ਉਹ ਬਰਾਬਰ ਤੇ ਉਹ ਕੰਮ ਕਰ ਰਹੇ ਇਕੁਅਲੀ, ਹਨਾ, ਟੀਮ ਵਰਕ ਕਰ ਰਹੇ ਹੋ, ਤੇ ਉਸ ਚੀਜ਼ ਨੂੰ, ਉਸ ਸਫ਼ਰ ਨੂੰ ਕਿੱਦਾਂ ਦੇਖਦੇ ਹੋ ਜਦੋਂ ਪਿੱਛੇ ਦੇਖਦੇ ਹੋ, ਜਦ ਤੁਸੀਂ ਅੱਜ ਉਹ ਮੂਮੈਂਟ ਨੂੰ ਜੇ ਯਾਦ ਕਰੋ, ਮੈਂ ਐਜ਼ ਅ ਫੈਨ ਮੈਸੇਜ ਕੀਤਾ, ਜਦੋਂ ਤੁਸੀਂ ਸਾਰੇ ਸਾਹਮਣੇ ਡਿਸਕਲੋਜ਼ ਕੀਤਾ ਕਿ ਮੈਂ ਫੋਟੋ ਕਲਿੱਕ ਕਰਵਾਉਣੀ ਹੈ, ਉਹ ਫੋਟੋ ਕਲਿੱਕ ਕਰਵਾਉਣ ਦੇ ਸਫ਼ਰ ਤੋਂ ਲੈ ਕੇ ਅੱਜ ਇੱਥੇ ਉਹਨਾਂ ਦੇ ਨਾਲ ਬੈਠੇ ਇੱਕ ਮੂਵੀ ਪ੍ਰੋਜੈਕਟ 'ਤੇ ਕੰਮ ਕਰ ਰਹੇ ਹੋ, ਉਹ ਸਫ਼ਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। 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 ਬੜਾ ਸਫ਼ਰ ਹੁਸੀਨ ਹੈ ਜੀ, ਬੜਾ ਬੜਾ ਹੀ ਸੋਹਣਾ ਲੱਗਦਾ ਮੈਨੂੰ ਜਦੋਂ ਮੈਂ ਸੋਚਦਾ ਵੀ ਇੱਕ ਇਨਸਾਨ ਆ ਜਿਹੜਾ ਤੁਹਾਨੂੰ ਇੰਸਪਾਇਰ ਕਰਦਾ ਤੁਹਾਡੇ ਆਪਦੇ ਸੁਪਨੇ ਚੇਜ਼ ਕਰਨ ਦੇ ਲਈ, ਕਿਉਂਕਿ ਮੈਨੂੰ ਨਿੱਕੇ ਹੁੰਦੇ ਨੂੰ ਹੀ ਹਰ ਇੱਕ ਨੂੰ ਫਿਲਮਾਂ ਜਾਂ ਇਹ ਜਿਹੜੀ ਦੁਨੀਆ ਸਾਰਿਆਂ ਨੂੰ ਵਧੀਆ ਲੱਗਦੀ ਹੈ, ਬਟ ਮੈਨੂੰ ਕੁਛ ਐਂ ਡਿਜ਼ਾਇਰ ਸੀਗੀ ਵੀ ਮੈਂ ਜਿੱਥੇ ਨਿੱਕੇ ਹੁੰਦੇ ਨੇ ਕਿਤੇ ਫਿਲਮ ਦਾ ਸ਼ੂਟ ਵੀ ਚੱਲਦਾ ਹੋਣਾ ਤੇ ਮੈਂ ਰੁਕ ਜਾਣਾ, ਰੁਕ ਕੇ ਦੇਖਣ ਲੱਗ ਜਾਣਾ।
ਹੂੰ।
ਸੋ ਸੁੱਖ ਭਾਜੀ ਦੇ ਜਦੋਂ ਅਸੀਂ ਵਲੋਗਸ ਦੇਖਣ ਲੱਗੇ ਹਾਂ, ਮੈਨੂੰ ਲੱਗਦਾ ਸਾਰੇ ਪੰਜਾਬ ਨੇ ਉਹਨਾਂ ਦੇ ਬਿਹਾਈਂਡ ਦਾ ਸੀਨ ਵਲੋਗਸ ਦੇਖੇ ਹੋਏ ਆ, ਅਤੇ ਮੈਂ ਬੜਾ ਇੰਸਪਾਇਰ ਹੋਣਾ ਵੀ ਯਾਰ ਵੀ ਬੰਦਾ ਐਂ ਕਰਦਾ, ਐਂ ਕਰਦਾ, ਕਾਸ਼ ਮੈਂ ਵੀ ਐਂ ਕਰਦਾ ਹੋਵਾਂ, ਕਰਦਾ ਹੋਵਾਂ।
ਜੀ।
ਸੋ ਐਜ਼ ਅ ਫੈਨ ਉਹਨਾਂ ਨੂੰ ਮੈਸੇਜ ਕਰਨਾ ਅਤੇ ਜਾ ਕੇ ਉਹਨਾਂ ਨੂੰ ਮਿਲਣਾ ਅਤੇ ਉਸ ਤੋਂ ਬਾਅਦ ਉਹਨਾਂ ਦੀ ਇੱਕ ਜ਼ਿੰਦਗੀ ਦਾ ਹਿੱਸਾ ਬਣ ਕੇ ਰਹਿ ਜਾਣਾ, ਇਹ ਮੈਨੂੰ ਲੱਗਦਾ ਵੀ ਬਲੈਸਿੰਗਸ ਹੁੰਦੀਆਂ ਕੁਦਰਤ ਦੀਆਂ। ਸ਼ਾਇਦ ਕੁਦਰਤ ਵੀ ਮੇਰੀ ਜਿਹੜੀ ਅੰਦਰਲੀ ਆਵਾਜ਼ ਸੀ ਉਹ ਸੁਣੀ ਜਾਂਦੀ ਸੀਗੀ ਬਚਪਨ ਤੋਂ ਵੀ ਹਾਂ ਠੀਕ ਹੈ ਵੀ ਤੇਰਾ ਇੱਕ ਸੁਪਨਾ ਹੈ, ਬਟ ਉਸ ਰਾਹ 'ਤੇ ਕਦੀ ਤੁਰੇ ਹੀ ਨਹੀਂ, ਨਾ ਕਦੀ ਕਿਸੇ ਨੇ ਹੌਸਲਾ ਦਿੱਤਾ। ਸੁੱਖ ਭਾਜੀ ਮੇਰੀ ਜ਼ਿੰਦਗੀ ਦੇ ਵਿੱਚ ਬੇਸਿਕਲੀ ਐਂ ਜਿਵੇਂ ਆਪਾਂ ਨੂੰ ਨਿੱਕੇ ਹੁੰਦੇ ਨਹੀਂ ਆਪਣੇ ਘਰ ਦੇ ਕਹਿੰਦੇ ਹੁੰਦੇ ਵੀ ਪੁੱਤ ਉੱਥੇ ਨਾ ਜਾਈਂ, ਉੱਥੇ ਮਾਊ ਹੈ, ਹੈ ਨਾ।
ਹੂੰ।
ਉਹ ਮਾਊ ਅੱਜ ਤੱਕ ਦਿਸਿਆ ਨਹੀਂ ਆਪਾਂ ਨੂੰ ਕਿਸੇ ਨੂੰ ਵੀ।
ਹੂੰ।
ਅਤੇ ਉਹ ਇੱਕ ਦਿਨ ਫਿਰ ਆਉਂਦਾ ਵੀ ਮਾਤਾ ਉਂਗਲ ਫੜ ਕੇ ਲੈ ਜਾਂਦੀ ਵੀ ਪੁੱਤ ਕਾਹਤੇ ਡਰੀ ਜਾਂਦਾ, ਵੀ ਉੱਥੇ ਤਾਂ ਕੋਈ ਮਾਊ ਹੀ ਨਹੀਂ ਹੈਗਾ। ਸੋ ਸੁੱਖ ਭਾਜੀ ਆਏ, ਉਹਨਾਂ ਨੇ ਮੇਰਾ ਮਾਊ ਹੀ ਕੱਢਿਆ ਬੇਸਿਕਲੀ ਇਨ ਸੈਂਸ ਵੀ ਕੋਈ ਚੱਕਰ ਨਹੀਂ ਐਡਾ, ਵੀ ਬੰਦੇ ਹੀ ਕਰਦੇ ਨੇ ਕੰਮ ਇਹ, ਵੀ ਕੌਨਫੀਡੈਂਸ ਰੱਖੋ ਜ਼ਿੰਦਗੀ ਦੇ ਵਿੱਚ, ਤੁਸੀਂ ਕੁਛ ਵੀ ਕਰ ਸਕਦੇ ਹੋ।
ਹੂੰ।
ਸੋ ਵੀ ਬੜਾ ਵਧੀਆ ਲੱਗਦਾ ਵੀ ਉਸ ਜਿਹੜੇ ਬੰਦੇ ਤੋਂ ਅਸੀਂ ਬਿਹਾਈਂਡ ਦਾ ਸੀਨਸ ਦੇਖ ਦੇਖ ਕੇ ਅਸੀਂ ਇੰਸਪਾਇਰ ਹੋ ਰਹੇ ਹਾਂ, ਅਤੇ ਉਹ ਉਂਗਲ ਫੜ ਕੇ ਸਾਨੂੰ ਅੱਜ ਸਿਖਾ ਰਿਹਾ ਵੀ ਆਹ ਚੰਗਾ ਮਾੜਾ ਕੰਮ ਇੱਦਾਂ ਨਹੀਂ, ਐਂ ਕਰੀਦਾ, ਇਹ ਕਰੀਦਾ, ਅਤੇ ਮੁੜ ਕੇ ਐਡੇ ਵੱਡੇ ਇੱਕ ਪਿਆਰ ਦਾ ਹਿੱਸਾ ਬਣ ਜਾਣਾ, ਵੀ ਉਹਨਾਂ ਦਾ ਇੱਕ ਪਰਿਵਾਰ ਹੀ ਬਣ ਜਾਣਾ, ਅਤੇ ਉਹ ਮੈਨੂੰ ਲੱਗਦਾ ਵੀ ਉਹ ਪਰਮਾਤਮਾ ਦੀਆਂ ਬਲੈਸਿੰਗਸ ਤੋਂ ਬਿਨਾਂ ਜਾਂ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ।
ਹੂੰ।
ਉਹਦੇ ਵਿੱਚ ਇਹ ਨਹੀਂ ਹੈ ਵੀ ਕੁਛ ਵੀ ਮੈਂ ਕੋਈ ਫੋਰਮੂਲਾ ਮੇਰੇ ਕੋਲ ਵੀ 2 × 2 ਦਾ ਪਹਾੜਾ ਲਾਇਆ ਮੈਂ, ਜਾਂ ਮੈਂ ਇਹ ਕੀਤਾ ਜਾਂ ਉਹ ਕੀਤਾ, 10 steps to follow and this and that, ਉਹ ਇਹੋ ਜਿਹਾ ਕੁਛ ਨਹੀਂ ਹੈਗਾ।
ਜੀ।
ਉਹ ਲਾਈਕ ਉਹ ਕੁਦਰਤੀ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਣੀ ਡੋਮੇਨ ਹੀ ਨਹੀਂ ਹੈ, ਉਹ ਕਿਉਂ ਅਤੇ ਕਾਹ ਤੋਂ ਨੇ ਉਹ ਪਰਮਾਤਮਾ ਹੀ ਜਾਣਦਾ ਜੀ ਰੰਗ ਉਹਦੇ।
ਜੀ। ਜੀ ਬਿਲਕੁਲ, ਹੈ ਨਾ, ਅੱਜ ਆਮ ਸ਼ੋਰ ਤੁਹਾਡੇ ਕੋਲ ਜ਼ਿਆਦਾਤਰ ਉਹਨਾਂ ਦੇ ਬਾਰੇ ਗੱਲਬਾਤ ਕਰਦੇ ਹੋਗੇ। ਤੁਹਾਨੂੰ ਮਤਲਬ ਕਿਹਦੇ ਬਾਰੇ ਗੱਲ ਕਰਨਾ ਜ਼ਿਆਦਾ ਵਧੀਆ ਲੱਗਦਾ ਹੁਣ ਅੱਜ ਇਸ ਇੰਟਰਵਿਊ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਲੋਕ ਉਹਨਾਂ ਬਾਰੇ ਵੀ ਗੱਲਬਾਤ ਕਰਨਗੇ, ਤੁਹਾਡੇ ਬਾਰੇ ਵੀ ਕਰਨਗੇ, ਤੁਹਾਨੂੰ ਆਨਸਰ ਕਿਸ ਚੀਜ਼ ਦੇ ਵਿੱਚ ਦੇਣ 'ਚ ਜ਼ਿਆਦਾ ਇੰਟਰਸਟ ਹੈ, ਉਹਨਾਂ ਦੀ ਜਰਨੀ ਤੁਸੀਂ ਜਦੋਂ ਤੋਂ ਜੁੜੇ ਉਸ ਚੀਜ਼ ਲਈ ਜਾਂ ਆਪਣੀ ਲਾਈਫ ਬਾਰੇ ਗੱਲ ਕਰਨਾ?
ਮੇਰੀ ਤਾਂ ਜੀ ਡਿਜ਼ਾਇਰ ਹੀ ਇਹ ਹੈ, ਮੇਰਾ ਤਾਂ ਮਤਲਬ ਕਿ ਜੇ ਤੁਸੀਂ ਕਹੋ ਫਿਲਮਾਂ ਤਾਂ ਬਣਦੀਆਂ ਰਹਿਣੀਆਂ, ਸਾਡੇ ਤੋਂ ਪਹਿਲਾਂ ਵੀ ਕਿੰਨਿਆਂ ਨੇ ਬਣਾਈਆਂ, ਸਾਡੇ ਤੋਂ ਬਾਅਦ 'ਚ ਵੀ ਕਿੰਨਿਆਂ ਨੇ ਬਣਾਈਆਂ, ਤਾਂ it's like never ending process, right?
ਹੂੰ ਬਿਲਕੁਲ।
ਬੰਦੇ ਆਈ ਜਾਂਦੇ ਜਾਈ ਜਾਂਦੇ ਆ। ਮੇਰੀ ਤਾਂ ਡਿਜ਼ਾਇਰ ਹੀ ਇਹ ਹੈ ਵੀ ਸਾਡੀ ਇੱਕ ਯਾਰੀ ਮਿਸਾਲ ਬਣ ਕੇ ਹੈ ਰਹਿ ਜਾਵੇ ਦੁਨੀਆ ਦੇ ਉੱਤੇ।
ਹੂੰ
ਮੈਨੂੰ ਲੱਗਦਾ ਉਹ ਜਿਹੜੇ ਤੁਹਾਡੇ ਰਿਸ਼ਤੇ ਹੁੰਦੇ ਆ ਉਹ ਦੁਨੀਆ ਭਰ ਦੇ ਵਿੱਚ ਰਹਿੰਦੇ ਆ। ਫਿਲਮਾਂ ਤਾਂ ਅੱਜ ਸਾਡੇ ਤੋਂ ਬਾਅਦ ਕਈ ਨਵੀਆਂ ਬਣ ਜਾਣੀਆਂ ਅਤੇ ਇਹ ਯਾਦ ਭੁੱਲ ਜਾਣਾ ਸਾਰਿਆਂ ਨੂੰ, ਬਟ ਉਹ ਜਿਹੜੀ ਤੁਹਾਡੀ ਰਿਲੇਸ਼ਨਸ਼ਿਪ ਦੀ ਮਿਸਾਲ ਰਹਿੰਦੀ, ਜਿਹੜੇ ਤੁਹਾਡੇ ਨਾਂ ਨੇ ਉਹ ਹਮੇਸ਼ਾ ਯਾਦ ਰਹਿੰਦੇ ਨੇ।
ਬਿਲਕੁਲ। ਬਿਲਕੁਲ।
ਸੋ ਮੈਨੂੰ ਲੱਗਦਾ ਵੀ ਜਿਵੇਂ ਮੇਰਾ ਪਹਿਲਾ ਸੁਪਨਾ ਸੀ ਵੀ ਐਂ ਸੁੱਖ ਭਾਜੀ ਨਾਲ ਫਿਲਮਾਂ ਕਰੀਏ ਜਾਂ ਸੁੱਖ ਭਾਜੀ ਵਾਂਗੂ ਕਰੀਏ, ਬਟ ਹੁਣ ਮੇਰਾ ਸੁਪਨਾ ਇਹੀ ਹੈ ਵੀ ਜਿੱਥੇ ਵੀ ਗੱਲ ਹੋਵੇ ਸੈਮ ਦੀ, ਪਹਿਲਾਂ ਸੁੱਖ ਭਾਜੀ ਦਾ ਨਾਂ ਆਵੇ, ਸੈਮ ਦਾ ਤਾਂ ਬਾਅਦ 'ਚ ਹੀ ਆਵੇ।
ਦਾ ਨਾਮ।
ਅਤੇ ਜਾਂ ਜਿੱਥੇ ਸੁੱਖ ਭਾਜੀ ਦਾ ਨਾਂ ਆਵੇ ਉੱਥੇ ਨਾਲ ਸੈਮ ਦਾ ਵੀ ਆਵੇ, ਸਾਡੀ ਇੱਕ ਯਾਰੀ ਮਿਸਾਲ ਬਣ ਕੇ ਰਹੇ।
ਜੀ ਬਿਲਕੁਲ।
ਸੋ ਪਰਮਾਤਮਾ ਅੱਗੇ ਦੋਨੋਂ ਹੱਥ ਜੋੜ ਕੇ
ਅਗਰ ਕੋਈ ਐਗਜ਼ਾਮਪਲ ਦੇ ਤਾਂ ਤੁਹਾਡੇ ਦੋਨਾਂ ਦਾ ਨਾਮ ਜ਼ਰੂਰ ਲਏ, ਇਹ ਚਾਹੁੰਦੇ ਹੋ?
ਹਾਂਜੀ, 100% ਵੀ ਜਿੱਥੇ ਜਿੱਥੇ ਨਾਂ ਆਵੇ ਵੀ ਮਤਲਬ ਕਿ ਸੁੱਖ ਭਾਜੀ ਦਾ ਪਹਿਲਾਂ ਆਵੇ ਅਤੇ ਮੈਨੂੰ ਜੇ ਜਾਣਿਆ ਜਾਵੇ, ਮੈਨੂੰ ਸਿਰਫ ਇਹ ਕਿਹਾ ਜਾਵੇ ਵੀ ਇਹ ਸੁੱਖ ਵਾਲਾ ਸੈਮ।
ਹੂੰ
ਮੇਰੀ ਇਕੱਲੇ ਦੀ ਆਇਡੈਂਟੀਟੀ ਨਹੀਂ ਮੈਨੂੰ ਚਾਹੀਦੀ, ਮਤਲਬ ਮੈਨੂੰ ਇਹ ਕਿਹਾ ਜਾਵੇ ਵੀ ਉਹ ਸੁੱਖ ਵਾਲਾ ਸੈਮ ਹੈ।
ਜੀ। ਮਤਲਬ
ਸੋ ਹਾਂਜੀ, ਮੈਨੂੰ ਚੰਗਾ ਲੱਗਦਾ ਵੀ ਮੈਨੂੰ ਸੁੱਖ ਬਾਈ ਦੀਆਂ ਹੀ ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ। ਮੇਰਾ ਤਾਂ ਕਿਉਂਕਿ ਮੇਰਾ ਤਾਂ ਕੁਛ ਹੈ ਨਹੀਂ ਬੇਸਿਕਲੀ, ਮੈਨੂੰ ਉਹਨਾਂ ਨੇ ਇੱਥੇ ਤੱਕ ਲੈ ਕੇ ਆਏ ਨੇ।
ਹੂੰ ਜੀ।
ਸੋ ਮੈਨੂੰ ਉਹਨਾਂ ਦੀਆਂ ਜਾਂ ਕੁਛ ਵੀ ਪੁੱਛੋ ਤਾਂ ਮੈਨੂੰ ਵਧੀਆ ਲੱਗਦਾ ਜੀ।
ਜੀ, ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਕਿਹਾ ਕਿ ਮੈਂ ਜਿੱਥੇ ਵੀ ਜਾਵਾਂ, ਕੁਝ ਵੀ ਕਰਾਂ, ਸੈਮ ਨੂੰ ਹਰ ਗੱਲ ਪਤਾ ਹੁੰਦੀ ਹੈ। ਅਸੀਂ ਕਿਸੇ ਵੀ ਸ਼ੂਟ 'ਤੇ ਹੋਈਏ, ਕੋਈ ਵੀ ਇਵੈਂਟ ਹੋਏ, ਹੈ ਨਾ, ਕਿਤੇ ਵੀ ਹੋਏ, ਤੁਹਾਨੂੰ ਪਤਾ ਹੁੰਦਾ।
ਹਾਂਜੀ।
ਅਤੇ ਜਿੱਦਾਂ ਇੰਡਸਟਰੀ 'ਚ ਹਰ ਆਰਟਿਸਟ ਦੇ ਨਾਲ ਉਹਨਾਂ ਨੇ ਕੰਮ ਕੀਤਾ, ਤੁਸੀਂ ਵੀ ਉਹਨਾਂ ਦੇ ਨਾਲ ਕੰਮ ਕੀਤਾ, ਐਕਸਪੀਰੀਅੰਸ ਕਿਹਦੇ ਨਾਲ ਸਭ ਤੋਂ ਜ਼ਿਆਦਾ ਗੁੱਡ ਰਿਹਾ, ਕਿਹਦੇ ਨਾਲ ਸਭ ਤੋਂ ਜ਼ਿਆਦਾ ਬੈਡ ਰਿਹਾ?
As ਪਰ ਆਰਟਿਸਟ ਦੀ ਤੁਸੀਂ ਗੱਲ ਕਰ ਰਹੇ ਹੋ?
honest answer. ਜੀ।
ਨਹੀਂ ਜੀ, ਐਂ ਤਾਂ ਸਾਰੇ ਪਤਾ ਕੀ ਹੁੰਦਾ, ਦੇਖੋ ਲਾਈਫ ਦੇ ਵਿੱਚ ਨਾ ਇੱਕ ਜਿਵੇਂ ਲਾਅ ਆਫ ਗ੍ਰੈਵਿਟੀ ਹੈ ਨਾ ਜੀ, ਬੇਸਿਕਲੀ ਐਂ ਕਿ ਕੁਦਰਤ ਦਾ ਲਾਅ ਵੀ ਜਦੋਂ ਕੁਛ ਚੰਗਾ ਆਉਂਦਾ ਨਾ, ਨਾਲ ਮਾੜਾ ਜ਼ਰੂਰ ਲੈ ਕੇ ਆਉਂਦਾ, ਅਤੇ ਜੇ ਮਾੜਾ ਨਾ ਆਉਂਦਾ ਤਾਂ ਨਾਲ ਚੰਗਾ ਕੁਛ ਜ਼ਰੂਰ ਲੈ ਕੇ ਆਉਂਦਾ। ਉਹ ਹੁਣ ਤੁਹਾਡਾ ਆਪ ਦਾ ਨਜ਼ਰੀਆ ਵੀ ਤੁਸੀਂ ਕੀ ਦੇਖ ਰਹੇ ਹੋ ਅਗਲੇ ਦੇ ਵਿੱਚ। ਹਰ ਇੱਕ ਦੇ ਵਿੱਚ ਜਿਹ 'ਚ ਚੰਗਿਆਈਆਂ ਹੁੰਦੀਆਂ, ਬੁਰਿਆਈਆਂ ਵੀ ਹੁੰਦੀਆਂ, ਜੇ ਬੁਰਿਆਈਆਂ ਤੋਂ 'ਚ ਚੰਗਿਆਈਆਂ ਵੀ ਜ਼ਰੂਰ ਹੁੰਦੀਆਂ ਜੀ।
ਬਿਲਕੁਲ। ਬੁਰਾਈਆਂ ਵੀ ਹੁੰਦੀਆਂ। ਜੀ।
ਸੋ ਸਾਡਾ ਤਾਂ ਜਦੋਂ ਅਸੀਂ ਔਨ ਸੈੱਟ ਹੁੰਦੇ ਹਾਂ, ਸਾਡੇ ਲਈ ਤਾਂ ਮਤਲਬ ਸਾਡਾ ਕਲਾਇੰਟ ਹੈ ਉਸ ਟਾਈਮ, ਉਹ ਆਰਟਿਸਟ ਨਹੀਂ ਹੈ, ਉਹ ਤਾਂ ਸਾਡੇ ਲਈ ਰੱਬ ਹੈ। ਉਹ ਸਾਨੂੰ ਖਾਣ ਨੂੰ ਦੇ ਰਿਹਾ, ਸਾਨੂੰ ਪੈਸੇ ਦੇ ਰਿਹਾ, ਜਾਂ ਸਾਡੇ ਸੁਪਨੇ ਪੂਰੇ ਕਰਨ ਦਾ ਇੱਕ ਜ਼ਰੀਆ ਬਣ ਰਿਹਾ।
ਹੂੰ ਹੂੰ
ਉਹ ਚੰਗਾ ਜਾਂ ਮਾੜਾ ਨਹੀਂ, ਮਤਲਬ ਅਸੀਂ ਤਾਂ ਇਹੀ ਫੋਕਸ ਕਰੀਦਾ ਵੀ ਇਸ ਸੰਸਾਰ 'ਚ ਚੰਗਿਆਈ ਕਿਹੜੀ ਹੈ, ਕਿਉਂਕਿ ਸਾਨੂੰ ਹਰ ਇੱਕ ਹੀ ਚੰਗਾ ਲੱਗਦਾ ਜੀ।
ਹੂੰ
ਮਤਲਬ ਆਪਾਂ ਵੀ ਇੰਟਰਵਿਊ ਕਰ ਰਹੇ ਹਾਂ ਜਾਂ ਕੁਛ ਵੀ ਇੱਥੇ ਇੰਨੇ ਆਪਾਂ ਕਿੰਨੇ, ਸਾਡੀ ਤਾਂ ਪ੍ਰੋਫੈਸ਼ਨ ਹੀ ਇੱਦਾਂ ਦੀ, ਅਸੀਂ ਦਿਹਾੜੀ ਦੇ ਵਿੱਚ 100 ਬੰਦਿਆਂ ਨੂੰ ਮਿਲਦੇ ਹਾਂ।
ਬਿਲਕੁਲ।
ਤੁਸੀਂ ਜੇ 100 ਦੇ 100 ਨੂੰ ਜੱਜ ਕਰਨ ਲੱਗ ਗਏ, ਤੁਸੀਂ ਆਪਦੀ ਲਾਈਫ 'ਤੇ ਤਾਂ ਫੋਕਸ ਹੀ ਨਹੀਂ ਕਰ ਪਾਵਾਂਗੇ।
ਬਿਲਕੁਲ।
ਅਸੀਂ ਤਾਂ ਲੋਕਾਂ ਬਾਰੇ ਹੀ ਸੋਚੀ ਜਾਵਾਂਗੇ, ਯਾਰ ਉਹ ਕਿਹੋ ਜਿਹਾ ਸੀ, ਆਹ ਕਿਹੋ ਜਿਹਾ, ਉਹ ਕਿਹੋ ਜਿਹਾ। ਸੋ ਅਸੀਂ ਹਰ ਇੱਕ ਦੇ ਵਿੱਚ ਚੰਗਿਆਈ ਹੀ ਲੱਭਣ ਦਾ ਇੱਕ ਪ੍ਰੈਕਟਿਸ ਪਾਈ ਹੋਈ ਹੈ। ਪ੍ਰੈਕਟਿਸ ਇਨ ਸੈਂਸ ਵੀ ਇਹ ਵੀ ਇੱਕ ਸਕਿੱਲ ਹੀ ਹੈ ਜੀ, ਜਿਵੇਂ ਨੱਚਣਾ, ਗਾਉਣਾ, ਟੱਪਣਾ, ਫਿਲਮਾਂ ਬਣਾਉਣੀ ਇੱਕ ਸਕਿੱਲ ਹੈ, ਇਹ ਵੀ ਇੱਕ ਸਕਿੱਲ ਹੈ।
ਜੀ।
ਹਰ ਇੱਕ 'ਚ ਚੰਗਾ ਦੇਖੋ, ਤੁਹਾਡੇ ਥੋਟਸ ਚੰਗੇ ਹੋਣਗੇ, ਤੁਹਾਡੇ 'ਚ ਪੀਸ, ਤੁਸੀਂ ਇਹਨਾਂ ਰਹੋਗੇ, ਤੁਸੀਂ ਜ਼ਿਆਦਾ ਕ੍ਰੀਏਟਿਵ ਰਹੋਗੇ, ਤੁਸੀਂ ਆਪਦੇ ਕੰਮ ਵੱਲ ਜ਼ਿਆਦਾ ਫੋਕਸ ਕਰੋਗੇ। ਤਾਂ ਐਜ਼ ਸੱਚ ਕੋਈ ਵੀ ਮਾੜਾ ਨਹੀਂ ਹੈ ਇੱਥੇ, ਸਾਰੇ ਵਧੀਆ ਨੇ, ਸਾਰੇ ਚੰਗੇ ਲੱਗਦੇ ਨੇ ਜੀ।
ਜੀ ਹਨਾ, ਬਹੁਤ ਸਾਰੇ ਆਰਟਿਸਟ ਦੇ ਨਾਲ ਸੈੱਟ 'ਤੇ ਬਹੁਤ ਸਾਰਾ ਸਮਾਂ ਬਿਤਾਉਂਦੇ ਹੋ ਹਨਾ, ਤੇ ਉਹਨਾਂ ਨਾਲ ਗੱਲਬਾਤ ਕੀਤੀ, ਸਿੱਧੂ ਦਾ ਜਦੋਂ ਜ਼ਿਕਰ ਹੋਇਆ, ਉਹਨਾਂ ਨੇ ਕਿਹਾ ਦੁਬਈ 'ਚ 3 ਮਹੀਨੇ ਸ਼ੂਟ ਜਦੋਂ ਅਸੀਂ ਨਾਲ ਰਹੇ, ਉਹ ਗੋਲਡਨ ਟਾਈਮ ਸੀ ਸਾਡੇ ਲਈ, ਗੋਲਡਨ ਪੀਰੀਅਡ ਸੀਗਾ ਕਿ ਉਹ ਲਾਈਫ ਟਾਈਮ ਮੈਮਰੀ ਸੀ।
ਹਾਂਜੀ ਹਾਂਜੀ ਹਾਂਜੀ।
ਤੁਹਾਡੀ ਵੀ ਉਹਨਾਂ ਨਾਲ ਕੋਈ ਇਹੋ ਜਿਹੀ ਮੈਮਰੀ ਹੈਗੀ ਹੈ, ਜਾਂ ਜਦੋਂ ਤੁਸੀਂ ਉਹਨਾਂ ਨੂੰ ਪਹਿਲੀ ਵਾਰ ਮਿਲੇ, ਗੱਲਬਾਤ ਹੋਈ, ਕਿੱਦਾਂ ਉਹ ਸਿਲਸਿਲਾ ਸ਼ੁਰੂ ਹੋਇਆ?
ਸਿੱਧੂ ਬਾਈ ਦੇ ਨਾਲ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਸਿੱਧੂ ਬਾਈ ਨੇ ਬੇਸਿਕਲੀ ਇੰਨੀ ਕੁ ਪੋਜ਼ੀਟਿਵਿਟੀ ਮਾਈਂਡ ਨੂੰ ਦੇ ਦਿੱਤੀ, ਕਿਉਂਕਿ ਜਦੋਂ ਅਸੀਂ ਕਿਸੇ ਵੀ ਨਵੇਂ ਨਵੇਂ ਪ੍ਰੋਫੈਸ਼ਨ 'ਚ ਪੈਂਦੇ ਹਾਂ ਜਾਂ ਮੰਨ ਲਓ ਤੁਸੀਂ ਰਿਪੋਰਟਿੰਗ ਦਾ ਕੰਮ ਕਰਦੇ ਹੋ, ਬੰਦੇ ਨੂੰ ਲੱਗਦਾ ਕਿਵੇਂ ਹੋਊਗਾ, ਕਿਵੇਂ ਨਹੀਂ ਹੋਊਗਾ, ਬੰਦਾ ਨਰਵਸ ਹੁੰਦਾ ਬਹੁਤ ਚੀਜ਼ਾਂ ਨੂੰ ਲੈ ਕੇ।
ਬਿਲਕੁਲ।
ਉਹ ਇਹ ਨਹੀਂ ਹੁੰਦਾ ਵੀ ਤੁਹਾਨੂੰ ਕੰਮ ਨਹੀਂ ਆਉਂਦਾ ਹੁੰਦਾ, that's just matter of your mindset, ਵੀ ਤੁਸੀਂ ਮਾਈਂਡ ਸੈਟ ਤੁਹਾਡਾ ਥੋੜ੍ਹਾ ਵੀਕ ਹੁੰਦਾ, ਤੁਹਾਨੂੰ ਪਤਾ ਨਹੀਂ ਹੁੰਦਾ ਅਨਸੀਨ ਇਵੈਂਟਸ ਕੀ ਹੋਣਗੇ। ਸੋ ਸਿੱਧੂ ਬਾਈ ਦੇ ਨਾਲ 3.5 ਮਹੀਨੇ ਜਦੋਂ ਰਹੇ, ਉਹਨਾਂ ਨੇ ਇੰਨਾ ਕੁ ਪੋਜ਼ੀਟਿਵਿਟੀ ਦਿੱਤੀ ਮਾਈਂਡ ਨੂੰ, ਮਾਈਂਡ ਸੈਟ ਇੰਨਾ ਸਟਰੋਂਗ ਕੀਤਾ ਵੀ ਉਹ ਪੋਜ਼ੀਟਿਵਿਟੀ ਅੱਜ ਵੀ ਅਸੀਂ ਨਾਲ ਕੈਰੀ ਕਰ ਰਹੇ ਹਾਂ। ਬੇਸਿਕਲੀ ਤੁਸੀਂ ਮੇਰਾ ਇੰਸਟਾਗ੍ਰਾਮ ਜਾ ਕੇ ਜੇ ਤੁਸੀਂ ਕਦੇ ਖੋਲ੍ਹ ਕੇ ਦੇਖੋ ਨਾ, ਮੇਰੀ ਕਿਸੇ ਵੀ ਆਰਟਿਸਟ ਦੇ ਨਾਲ ਫੋਟੋ ਨਹੀਂ ਹੈ ਮੇਰੇ ਇੰਸਟਾਗ੍ਰਾਮ 'ਤੇ, ਬਹੁਤ ਘੱਟ ਆਰਟਿਸਟ।
ਹੂੰ
ਮੈਨੂੰ ਐਂ ਲੱਗਦਾ ਵੀ ਉਹ ਮੇਰੀ ਇੱਕ ਪਰਸਨਲ ਸਪੇਸ ਆ, ਵੀ ਜੋ ਮੈਨੂੰ ਮਤਲਬ ਜੇ ਕੋਈ ਮੈਨੂੰ ਜ਼ਿੰਦਗੀ ਦਾ ਹਿੱਸਾ ਲੱਗੂਗਾ ਨਾ, ਫਿਰ ਹੀ ਉਹ ਆਊਗਾ।
ਹੂੰ।
ਸਿੱਧੂ ਬਾਈ ਲਈ ਮੇਰੀ ਇੰਨੀ ਰਿਸਪੈਕਟ ਆ, ਜਾਂ ਮਤਲਬ ਕਿ ਇੰਨਾ ਮੈਨੂੰ ਵਧੀਆ ਲੱਗਿਆ ਉਹਨਾਂ ਦੀਆਂ ਗੱਲਾਂ ਜਾਂ ਉਹਨਾਂ ਨਾਲ ਜੁੜਨਾ, ਵੀ ਮੈਂ ਬਾਈ ਦਾ ਟੈਟੂ ਕਰਾਈ ਬੈਠਾ।
ਮੈਂ ਕਹੂੰਗੀ ਇੱਕ ਵਾਰੀ ਕੈਮਰੇ 'ਚ ਦਿਖਾਓਗੇ? ਅਸੀਂ ਦੇਖਣਾ ਚਾਹੁੰਦੇ ਹਾਂ ਟੈਟੂ।
ਮੇਰਾ ਬੜਾ ਪਰਸਨਲ ਆ, ਤੁਸੀਂ ਕੋਈ ਨਾ ਰਹਿਣ ਦਿਓ ਜੀ। ਬਟ ਮੈਂ ਉਹ ਤੁਹਾਨੂੰ ਗੱਲ ਕਰਦਾ ਵੀ ਬੇਸਿਕਲੀ ਮੇਰੀ ਵੀਡੀਓ ਦਾ ਫਰੇਮ ਆ ਜਿਹੜਾ ਮੈਂ ਸ਼ੂਟ ਕੀਤਾ ਸੀਗਾ।
ਉਹਨਾਂ ਦੀ ਫੋਟੋ ਦਾ ਓਕੇ, ਨਹੀਂ ਸ਼ੇਅਰ ਕਰਨਾ ਚਾਹੁੰਦੇ?
ਸੋ ਮੈਂ ਨਹੀਂ, ਐਡੀ ਐ ਸੱਚ ਕੋਈ ਗੱਲ ਵੀ ਨਹੀਂ ਵੀ ਉਹ ਸਿੱਧੂ ਬਾਈ ਦਾ ਟੈਟੂ ਹੀ ਆ।
ਓਕੇ।
ਸੋ ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਬਾਅਦ 'ਚ ਕੁਛ ਵੀ ਮੈਨੂੰ ਵਰਡਸ ਦੇ ਨਾਲ ਬੋਲ ਕੇ ਦੱਸਣ ਦੀ ਲੋੜ ਹੈ ਕੀ ਹੈ, ਕਿਵੇਂ ਹੈ। ਸੋ ਜੇ ਕੋਈ ਤੁਹਾਡੇ ਐਥਿਕਸ ਇਹੋ ਜਿਹੇ ਨੇ ਵੀ ਤੁਸੀਂ ਇੰਸਟਾਗ੍ਰਾਮ 'ਤੇ ਵੀ ਕਿਸੇ ਨੂੰ ਅਲਾਓ ਨਹੀਂ ਕਰਦੇ ਤੇ ਤੁਸੀਂ ਉਹ ਬੰਦੇ ਨੂੰ ਆਪਦੇ ਸਰੀਰ ਦੇ ਨਾਲ 24 ਘੰਟੇ ਕੈਰੀ ਕਰ ਰਹੇ ਹੋ, then like that person really mean.
ਜ਼ਰੂਰ ਹੈ ਨਾ, ਤੁਹਾਡੇ ਲਈ ਮੀਨਫੁਲ ਹੋਏਗਾ ਤੇ ਆਮ ਸ਼ੋਰ ਚਾਹੇ ਉਹ ਸਰੀਰਕ ਤੌਰ 'ਤੇ ਸਾਡੇ ਵਿੱਚ ਨਹੀਂ ਹੈ, ਲੇਕਿਨ ਹਰ ਕਿਸੇ ਦੇ ਦਿਲ ਦੇ ਵਿੱਚ ਜ਼ਰੂਰ ਹੈ।
ਹਾਂਜੀ ਹਾਂਜੀ।
ਇੱਥੇ ਮੌਜੂਦਾ ਹਰ ਇਨਸਾਨ ਨੂੰ ਜ਼ਰੂਰ ਉਸਨੂੰ ਯਾਦ ਕਰਦਾ ਹੈ, ਉਸਨੂੰ ਸੋਚ ਕੇ ਇਮੋਸ਼ਨ ਹੁੰਦੇ ਆ, ਹੈ ਨਾ। ਆਪਾਂ ਦੁਬਾਰਾ ਅਗਰ ਇਸ ਫਿਲਮ ਦੀ ਗੱਲ ਕੀਤੀ ਜਾਏ, ਮਤਲਬ ਉਹ ਬਹੁਤ ਲੰਬਾ ਟੋਪਿਕ ਚੱਲ ਜਾਂਦਾ। ਅਗਰ ਦੁਬਾਰਾ ਇਸ ਮੂਵੀ ਦੀ ਗੱਲ ਕੀਤੀ ਜਾਏ, ਇਸ ਮੂਵੀ ਦੇ ਨਾਲ ਜੁੜੀਆਂ ਕੁਝ ਯਾਦਾਂ ਮੈਂ ਜ਼ਰੂਰ ਜਾਣਨਾ ਚਾਹਾਂਗੀ ਕਿ ਉਸ ਦੌਰਾਨ ਉਹ ਮੂਮੈਂਟਸ ਕਿੱਦਾਂ ਦੇ ਸੀ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ।
ਇਹ ਮੂਵੀ ਨਾ ਜੀ ਮੈਨੂੰ ਤਾਂ ਚੰਗੀ ਲੱਗਦੀ ਕਰਕੇ ਅਸੀਂ ਫਿਲਮਾਂ ਹੋਰ ਵੀ ਬਹੁਤ ਕਰ ਲਈਆਂ ਇਸ ਤੋਂ ਬਾਅਦ ਵੀ ਜਾਂ ਕੁਛ ਵੀ। ਇਹ ਜਿਹੜੀ ਫਿਲਮ ਹੈ ਨਾ ਜੀ, ਜਦੋਂ ਜਵਾਕ ਇੱਕ ਜੰਮਦਾ ਨਾ, ਉਹ ਇੱਕ ਬਹੁਤ ਪਿਓਰ ਐਨਰਜੀ ਤੇ ਸੋਲ ਹੁੰਦੀ ਹੈ, ਉਹ ਅਨਪੋਲਿਊਟਡ ਹੁੰਦਾ, ਅਨਕਰਪਟਡ ਹੁੰਦਾ, ਮੈਨੂਪੂਲੇਟਡ ਨਹੀਂ ਹੁੰਦਾ ਉਹ, ਹੈ ਨਾ।
ਬਿਲਕੁਲ।
ਸੋ ਜਿੱਦਾਂ ਤੁਸੀਂ ਹੁਣ ਰਿਪੋਰਟਿੰਗ ਦਾ ਕੰਮ ਕਰਦੇ ਹੋ, ਜਦੋਂ ਤੁਸੀਂ ਨਵੇਂ ਨਵੇਂ ਆਏ ਹੋਵੋਗੇ ਜਾਂ ਨਵੇਂ ਹੋ ਜਾਂ ਵਟਐਵਰ, ਤੁਸੀਂ ਬੜੇ ਪਿਓਰ ਇੰਟੈਂਸ਼ਨਸ ਦੇ ਨਾਲ ਰਿਪੋਰਟਿੰਗ ਕਰਦੇ, ਬਾਅਦ 'ਚ ਬਹੁਤ ਪ੍ਰੈਸ਼ਰਸ ਹੁੰਦਾ, ਬੰਦਾ ਬਹੁਤ ਮੈਨੂਪੂਲੇਟ ਹੁੰਦਾ, ਲੋਕਾਂ ਦੀਆਂ ਗੱਲਾਂ 'ਚ ਆਉਂਦਾ।
ਬਿਲਕੁਲ। ਹੂੰ ਹੂੰ
ਸੋ ਇਹ ਜਿਹੜੀ ਸਾਡੀ ਫਿਲਮ ਆ ਨਾ, ਇਹਦੇ ਵਿੱਚ ਪਹਿਲੇ ਪਹਿਲੇ ਵਾਲੇ ਬਹੁਤ ਨੇ। ਮੇਰੀ ਪਹਿਲੀ ਫਿਲਮ ਹੈ, ਸਾਡੀ ਐਡੀਟਿੰਗ ਟੀਮ ਦੇ ਵਿੱਚ ਬਹੁਤ ਪਹਿਲੇ ਨੇ, ਸਾਡੀ ਪ੍ਰੋਡਕਸ਼ਨ ਟੀਮ 'ਚ ਬਹੁਤ ਪਹਿਲੇ ਨੇ, ਅਰਮਾਨ ਬਾਈ ਦੀ ਪਹਿਲੀ ਫਿਲਮ ਹੈ।
ਹੂੰ ਹੂੰ। ਔਰ ਸਭ ਦੀ ਐਨਰਜੀ ਵੀ ਫੈਲੀ ਜਿੰਨੀ ਲੱਗ ਰਹੀ ਇਸ ਮੂਵੀ ਤੇ।
ਸੋ ਉਹ ਸਾਰੀ ਬੜੀ ਪਿਓਰ ਐਨਰਜੀ ਦੇ ਨਾਲ ਅਸੀਂ ਬਣਾਈ ਹੋਈ ਫਿਲਮ ਹੈ, ਅਤੇ ਮੈਨੂੰ ਲੱਗਦਾ ਵੀ ਜੇ ਇੰਨੀ ਪਿਓਰਿਟੀ ਅਤੇ ਇੰਨੀਆਂ ਗੁੱਡ ਇੰਟੈਂਸ਼ਨਸ ਦੇ ਨਾਲ ਤੁਸੀਂ ਕਿਸੇ ਪ੍ਰੋਜੈਕਟ 'ਤੇ ਕੰਮ ਕਰਦੇ ਹੋ ਤੇ ਪਰਮਾਤਮਾ ਨੂੰ ਰੰਗ ਭਾਗ ਜ਼ਰੂਰ ਲਾਉਂਦਾ ਸੀ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, 4 ਅਗਸਤ ਨੂੰ ਤੁਸੀਂ ਜ਼ਰੂਰ ਫਿਲਮ ਦੇਖ ਕੇ ਆਇਓ।
ਮੇਰੀ ਗਰੰਟੀ ਹੈ ਵੀ ਤੁਸੀਂ ਕੋਈ ਵੀ ਬੋਰ ਨਹੀਂ ਹੋਵੋਗੇ ਫਿਲਮ ਨੂੰ ਦੇਖ ਕੇ, ਜਾਂ ਐਸਾ 'ਚ ਤੁਸੀਂ ਐ ਨਹੀਂ ਕਹੋਗੇ ਯਾਰ ਕਿਆ ਬਣਾ ਤਾ ਕੀ ਨਹੀਂ ਬਣਾ ਤਾ। ਤੁਹਾਨੂੰ ਵਧੀਆ ਲੱਗੂਗੀ ਤੇ ਤੁਹਾਨੂੰ ਨਵੇਂ ਨਵੇਂ ਟੈਲੈਂਟ ਨੂੰ ਤੁਹਾਨੂੰ ਸਪੋਰਟ ਵੀ ਜ਼ਰੂਰ ਕਰਨਾ ਚਾਹੀਦਾ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਜ਼ਰੂਰ ਦੇਖ ਕੇ ਆਏ ਫਿਲਮ ਤੇ ਸਾਨੂੰ ਜ਼ਰੂਰ ਦੱਸਿਓ ਵੀ ਕਿਵੇਂ ਦਾ ਲੱਗਿਆ। ਸਾਨੂੰ ਹੌਸਲਾ ਅਫਜ਼ਾਈ ਮਿਲੂਗੀ, ਅਸੀਂ ਗਾਂਹ ਵੀ ਚੰਗੇ ਚੰਗੇ ਵਧੀਆ ਵਧੀਆ ਫਿਲਮਾਂ ਬਣਾਵਾਂਗੇ ਜੀ।
ਪ੍ਰੋਜੈਕਟ ਲੈ ਕੇ Thank you so much sir.
ਹਾਂਜੀ, thank you, thank you so much ਜੀ।